ਲੱਗੇ ਤਾਂ ਇਸ।
ਬਸ ਇੱਕ ਇੱਕ ਮੈਂ ਤੁਹਾਡੇ ਕੋਲ ਬਠਿੰਡੇ ਵਾਲਿਓ ਇੱਕ ਚੀਜ਼ ਮੰਗਣ ਆਇਆ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਨਹੀਂ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲ੍ਹਾ ਹੈ। ਵੀਰੋ, ਚਾਰ ਜੂਨ ਨੂੰ ਕਿਲੇ ਢਹਿੰਦੇ ਦੇਖਿਓ ਤੁਸੀਂ। ਰਾਤ ਮੈਂ ਝਨੀਰ ਸੀ ਝਨੀਰ ਵੀਰੋ, ਅੱਜ ਮੈਂ ਬੱਲੂਆਣੇ ਸੀ ਦਿਨੇ, ਅੱਜ ਤੁਹਾਡੇ ਕੋਲੇ ਆ, ਕੱਲ ਨੂੰ ਸਮਾਣੇ ਤੇ ਮਲੇਰਕੋਟਲੇ ਆ। ਮੇਰੇ ਵੀਰੋ, ਜਿੱਥੇ ਜਾਣਾ ਲੋਕ ਕਹਿੰਦੇ ਯਾਰ ਇਹੋ ਜਿਹਾ ਕੁਛ ਨਹੀਂ ਦੇਖਿਆ ਸੀ ਅਸੀਂ, ਤਾਂ ਇੰਨਾ ਨੇੜਿਓਂ ਮੁੱਖ ਮੰਤਰੀ ਨੂੰ ਨਹੀਂ ਦੇਖਿਆ ਸੀ। ਇਹ ਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜਿੱਤੇ ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ, ਰੋਈ ਜਾਂਦੀ ਸੀ। ਆ ਗਿਆ ਰੋਣਾ ਆ ਗਿਆ। ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ, ਚਾਰ ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ। ਮੇਰੀ ਕੋਈ ਔਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ, ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ। ਦੋ ਲੱਖ ਤੇ ਦੋ ਲੱਖ ਤੇ ਬੀਬਾ ਜੀ, ਦੋ ਲੱਖ ਤੇ ਬਟਾਲਾ ਜਿੰਨੀਆਂ ਚੁੰਨੀਆਂ ਬਟਾਉਣੀਆਂ ਬੀਬਾ, ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ ਸਾਡੀਆਂ ਮਾਵਾਂ ਨਾਲ ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀ ਐ। ਮੈਨੂੰ ਦੂਰ ਨਹੀਂ ਰਹਿਣਾ ਹੁੰਦਾ, ਮੈਂ ਲੋਕਾਂ ਤੋਂ ਦੋ ਦਿਨ ਦੂਰ ਰਹਿ ਲਾਂ, ਮੈਨੂੰ ਨਾ ਚਿੱਤ ਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ, ਕਿਉਂਕਿ ਮੈਂ ਲੋਕਾਂ ਦਾ ਬੰਦਾ, ਮੈਂ ਲੋਕਾਂ ਚੋਂ ਉੱਠਿਆ, ਮੈਂ ਬੋਰ ਵਾਲੇ ਟੋਇਆਂ ਚੋਂ ਨਿਕਲਿਆ ਹੋਇਆ, ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਮੈਂ ਆਸ਼ਰ ਟਰੈਕਟਰਾਂ ਤੋਂ ਨਿਕਲਿਆ ਹੋਇਆ, ਮੈਂ ਇੱਕ ਬਲਦ ਵਾਲੇ ਰੇੜਿਆਂ ਚੋਂ ਨਿਕਲਿਆ ਹੋਇਆ। ਇਹਨਾਂ ਨੂੰ ਕੀ ਪਤਾ ਯਾਰ ਗਰੀਬੀ ਕੀ ਹੁੰਦੀ ਹੈ। ਇਹ ਤਾਂ ਸੋਨੇ ਦੇ ਚਮਚੇ ਲੈ ਕੇ ਮੂੰਹ 'ਚ ਜੰਮੇ ਨੇ, ਇਹਨਾਂ ਨੂੰ ਕੀ ਪਤਾ ਹੈ ਕਿ ਗਰੀਬੀ ਕੀ ਹੁੰਦੀ ਹੈ। ਮੈਂ ਤੁਹਾਡੇ ਨਾਲ ਚਾਰ ਜੂਨ ਨੂੰ ਤੇਰਾਂ ਜ਼ੀਰੋ ਕਰ ਦੋ। ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ ਤੇਰਾਂ ਜ਼ੀਰੋ ਦਾ। ਆਹ ਸੀ ਤੇਰਾਂ ਜ਼ੀਰੋ ਕਰ ਦੋ। ਉਹ ਤੋਂ ਬਾਅਦ ਆ ਸਰਕਾਰ ਦੇ ਜਿਹੜੇ ਤਿੰਨ ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ ਲਿਓ। ਇਹਨਾਂ ਨੇ ਆਪਦਾ ਹੀ ਰਾਜ ਸਮਝ ਲਿਆ ਸੀ, ਅਸੀਂ ਵੀ ਐ ਕਰਾਂਗੇ। ਕਿਵੇਂ? ਉਹ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਸੀ ਸਤੌਜ, ਉਹਨੇ ਆਮ ਲੋਕ ਇਕੱਠੇ ਕਰਨੇ ਸੀ। ਮੇਰੀ ਪਰਮਾਤਮਾ ਨੇ ਡਿਊਟੀ ਲਾਈ ਆ, ਜਾਂ ਆਮ ਲੋਕਾਂ 'ਚ ਜਾ ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ, ਉਹਨਾਂ ਦੀ ਅੱਗ ਜਗਾ। ਇੱਥੇ ਆ ਜਿਹੜਾ ਥਰਮਲ ਪਲਾਂਟ ਹੈ, ਇਹ ਬਾਰਾਂ ਸੌ ਏਕੜ ਜਗ੍ਹਾ ਵੀਰੋ, ਤੁਹਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ, ਲੋਕ ਬਠਿੰਡੇ ਆ ਕੇ ਫੋਟੋਆਂ ਖਿਚਾਇਆ ਕਰਨਗੇ। ਬੜਾ ਗੁੱਸਾ ਮੇਰਾ ਦਿਲ 'ਚ ਇਹਨਾਂ ਪ੍ਰਤੀ। ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠੇ ਹੋਏ ਤੁਹਾਡੇ ਖੂਨ ਨਾਲ। ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ, ਤੇ ਜਿਹੜਾ ਸੀਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ। ਆਮ ਲੋਕਾਂ ਦੇ ਖੂਨ ਨਾਲ ਮਹਿਲ ਉਸਾਰੇ ਨੇ। ਬਸ ਉਹਦਾ ਮੈਂ ਕਾਗਜ਼ ਉਹਦੇ ਭਾਲ ਲਏ। ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦਾ ਅਲੱਗ ਪੂਲ ਹੈ, ਸਵਿਮਿੰਗ। ਸੱਤ ਲੱਖ ਰੁਪਇਆ ਇੱਕ ਰਾਤ ਦਾ ਕਿਰਾਇਆ ਹੈ, ਸੱਤ ਲੱਖ ਰੁਪਈਆ। ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਸੱਤ ਲੱਖ ਕਮਾਉਂਦੇ ਦੀ। ਆਪਾਂ ਇਕੱਠੇ ਵੀਹ ਹਜ਼ਾਰ ਰੁਪਈਆ ਨੀ ਦੇਖਿਆ ਗਰੀਬਾਂ ਨੇ, ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ। ਹੁਣ ਕਾਗਜ਼ ਥਿਆ ਗਏ ਉਹਦੇ, ਬਿਜਲੀਆਂ ਬੁਜਲੀਆਂ ਮਾਫ ਕਰਾ ਰੱਖੀਆਂ ਸਾਰੀਆਂ ਹੀ। ਹੁਣ ਕਾਗਜ਼ ਥਿਆ ਗਏ ਸਤੌਜ ਵਾਲੇ ਨੂੰ। ਹੁਣ ਤੁਸੀਂ ਦੇਖਿਓ, ਉੱਥੇ ਆਪਾਂ ਸਕੂਲ ਬਣਾ ਦੇਣਾ। ਔਰ ਸਕੂਲ ਦਾ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ ਆਪਾਂ। ਉਹ ਸਕੂਲ ਦੀ ਪ੍ਰਮੋਸ਼ਨ ਕਰਾਂਗੇ, ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ।